ਅੱਜ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਵੱਲੋਂ ਪਵਿੱਤਰ ਸਰੋਵਰ ਦੀ ਕਾਰ ਸੇਵਾ ਦਾ ਸ਼ੁਭ ਆਰੰਭ ਕੀਤਾ ਗਿਆ ਹੈ। ਪਹਿਲਾਂ ਹਵਨ ਹੋਇਆ, ਉਸ ਤੋਂ ਬਾਅਦ ਆਰਤੀ ਕਰਕੇ ਸਰੋਵਰ ਦੀ ਔਰ ਸ਼ੁਭ ਆਰੰਭ ਕੀਤਾ ਗਿਆ ਹੈ। ਔਰ ਬਹੁਤ ਤਾਦਾਦ 'ਚ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਜਿਹੜਾ ਕਿ ਇਹ ਪਵਿੱਤਰ ਸਰੋਵਰ ਹੈ, ਜਿੱਥੇ ਕਿ ਗੁਰੂ ਨਾਨਕ ਸਾਹਿਬ ਜੀ ਜਿਹੜੀ ਪਹਿਲੀ ਪਾਤਸ਼ਾਹੀ ਆ, ਉਹਨਾਂ ਨੇ ਵੀ ਆ ਕੇ ਸਿੱਧ ਗੋਸ਼ਟੀ ਕੀਤੀ ਹੈ। ਔਰ ਭਗਵਾਨ ਕਾਰਤਿਕ ਸਵਾਮੀ ਜਿਹੜੇ ਕਿ ਇੱਥੇ ਅਚਲ ਨੇ, ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦਾ ਦੂਸਰੀ ਵਾਰੀ, ਪੱਚੀ ਸਾਲ ਪਹਿਲਾਂ ਵੀ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੇ ਸੇਵਾ ਕੀਤੀ ਸੀ ਔਰ ਪੱਚੀ ਸਾਲ ਬਾਅਦ ਵੀ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਤੁਹਾਡੇ ਸਾਹਮਣੇ ਸੇਵਾ ਕਰ ਰਿਹਾ ਹੈ, ਸ਼ਹਿਰ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ। ਔਰ ਜਲਦੀ ਹੀ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਕੇ ਪਵਿੱਤਰ ਜਲ ਜਿਹੜਾ ਵਿੱਚ ਛੱਡ ਦਿੱਤਾ ਜਾਏਗਾ, ਤਾਂ ਕਿ ਲੋਕੀ ਇਸ ਪਵਿੱਤਰ ਸਰੋਵਰ ਦੁਬਾਰਾ ਇਸ਼ਨਾਨ ਕਰ ਸਕਣ। ਸਿੱਖ ਸਥਾਨ ਹੈ, ਹਿੰਦੂ ਸਿੱਖ ਦਾ ਏਕਤਾ ਦਾ ਸਥਾਨ ਹੈ। ਇਹਦੇ ਵਿੱਚ ਕੋਈ ਦੂਰ ਦੋ ਗੱਲ ਨਹੀਂ ਹੈਗੀ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਵੀ ਸਿੱਧ ਗੋਸ਼ਟੀ ਜਿਹੜੀ ਹੈ ਇਸ ਪਵਿੱਤਰ ਸਰੋਵਰ ਦੇ ਉੱਤੇ ਹੋਈ ਸੀ।
ਪ੍ਰਧਾਨ ਜੀ, ਕਿੰਨੀ ਦੇਰ ਸੇਵਾ ਚੱਲੂਗੀ ਜੀ?
ਇਹ ਦੇਖੋ ਜੀ, ਇਹ ਤੇ ਸੰਗਤ ਦੀ ਗੱਲ ਹੈ, ਭਾਵੇਂ ਇੱਕ ਦਿਨ ਚ ਹੋ ਜਾਏ, ਭਾਵੇਂ ਮਹੀਨੇ ਚ ਹੋ ਜਾਏ।
ਜੈ ਮਾਤਾ ਦੀ, ਜੈ ਸ਼ੰਕਰ ਦੀ। ਬਹੁਤ ਹੀ ਪਵਿੱਤਰ ਦਿਨ ਆ ਅੱਜ ਬਸੰਤ ਪੰਚਮੀ ਦੇ ਸ਼ੁਭ ਦਿਨ ਦੇ ਉੱਤੇ ਅਚਲੇਸ਼ਵਰ ਧਾਮ ਦੇ ਸਰੋਵਰ ਦੇ ਵਿੱਚ ਜੋ ਕਾਰ ਸੇਵਾ ਸ਼ੁਰੂ ਹੋਈ ਹੈ, ਬਹੁਤ ਲਿਆ ਜਾਏਗਾ, ਕਿਉਂਕਿ ਆਪਣੇ ਆਪ ਨੂੰ ਵੀ ਐਸੀ ਖੁਸ਼ਕਿਸਮਤ ਮਹਿਸੂਸ ਕਰ ਰਹੇ ਹਾਂ ਜੋ ਕਿ ਇਸ ਸੇਵਾ ਦੇ ਵਿੱਚ ਭਾਗ ਲੈ ਰਹੇ ਹਾਂ। ਮੈਂ ਨਾਲ ਹੀ ਨਾਲ ਬਟਾਲਾ ਵਾਸੀਆਂ ਨੂੰ ਇਹ ਇੱਕ ਅਪੀਲ ਕਰਦਾ ਕਿ ਆਪਣੇ ਪਰਿਵਾਰ ਸਹਿਤ, ਆਪਣੇ ਬੱਚਿਆਂ ਸਹਿਤ ਇਸ ਸੇਵਾ ਦੇ ਵਿੱਚ ਭਾਗ ਲਓ ਤੇ ਪੁੰਨਿਆਂ ਦੇ ਭਾਗੀ ਬਣੋ। ਇੱਕ ਔਰ ਜਿੱਥੇ ਮਹਾਕੁੰਭ ਦਾ ਆਯੋਜਨ ਹੋ ਰਿਹਾ ਹੈ, ਲਗਭਗ ਪੰਜਾਹ ਕਰੋੜ ਤੋਂ ਉੱਪਰ ਦੁਨੀਆ ਨੇ ਪਵਿੱਤਰ ਸਥਾਨ ਕੀਤਾ, ਉਸ ਪਵਿੱਤਰ ਸਥਾਨ ਦਾ ਜੋ ਫਲ ਹੈ, ਮੈਨੂੰ ਨਹੀਂ ਲੱਗਦਾ ਕਿ ਇਹ ਫਲ ਵੀ ਉਸ ਤੋਂ ਘੱਟ ਹੋਵੇਗਾ, ਕਿਉਂਕਿ ਬਹੁਤ ਪਵਿੱਤਰ ਸਥਾਨ ਹੈ। ਇਹ ਸਰੋਵਰ ਨੂੰ ਮਾਨਿਅਤਾ ਪ੍ਰਾਪਤ ਹੈ ਕਿ ਨੌਵੀਂ ਦਸਵੀਂ ਜੋ ਕਿ ਕਾਰਤਿਕ ਮਾਸ ਦੀ ਤਿਥੀ ਹੈ, ਉਸ ਤਿਥੀ ਦੇ ਉੱਤੇ ਤੇਤੀ ਕੋਟੀ ਦੇਵੀ ਦੇਵਤੇ ਇੱਥੇ ਇਸ਼ਨਾਨ ਕਰਦੇ ਨੇ ਤੇ ਇਹ ਸਾਰੇ ਧਰਮਾਂ ਦਾ ਸਾਂਝਾ ਸਰੋਵਰ ਹੈ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਵੀ ਚਰਨ ਇੱਥੇ ਪਏ ਨੇ। ਉਹਨਾਂ ਨੇ ਵੀ ਇੱਥੇ ਬੈਠ ਕੇ ਗੋਸ਼ਟੀ ਕੀਤੀ, ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਦੂਰ ਕੀਤਾ। ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਸਹਿ ਪਰਿਵਾਰ ਆ ਕੇ ਇੱਥੇ ਸੇਵਾ ਕਰੋ ਤੇ ਪੁੰਨਿਆਂ ਦੇ ਭਾਗੀ ਬਣੋ, ਭਗਵਾਨ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰੋ, ਕਾਰਤਿਕ ਸਵਾਮੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਗੁਰੂ ਨਾਨਕ ਦੇਵ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ, ਜੈ ਸ਼ੰਕਰ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਅੱਜ ਬਹੁਤ ਬਹੁਤ ਵਧਾਈ ਦਿੰਦਾ ਹੈ। ਲੋਕਾਂ ਦਾ ਉਤਸ਼ਾਹ ਬੜਾ ਜ- ਅਚਲੇਸ਼ਵਰ ਸਾਹਿਬ ਦੀ ਜਿਹੜੀ ਕਾਰ ਸੇਵਾ ਹੋ ਰਹੀ ਹੈ। ਬਾਕੀ ਮੈਂ ਹਰ ਇੱਕ ਨੂੰ ਪ੍ਰਾਰਥਨਾ ਕਰਾਂਗਾ ਕਿ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਪਾਓ। ਬੜਾ ਪਵਿੱਤਰ ਸਥਾਨ ਹੈ। ਜੈ ਹਿੰਦ।
ਅੱਜ ਬਹੁਤ ਮੁਬਾਰਕ ਦਿਨ ਹੈ ਕਿ ਅਚਲੇਸ਼ਵਰ ਧਾਮ ਦੀ, ਜਿੱਥੇ ਪਹਿਲਾਂ ਪੰਜਾਹ ਸਾਲ ਪਹਿਲਾਂ ਪਝੱਤਰ ਛਿਹੱਤਰ ਚ ਹੋਈ ਸੀ, ਔਰ ਉਸ ਤੋਂ ਬਾਅਦ ਫਿਰ ਪੱਚੀ ਸਾਲ ਬਾਅਦ ਹੋਈ, ਔਰ ਐਡਾ ਪਵਿੱਤਰ ਦਿਨ ਹੈ ਕਿ ਅੱਜ ਪੱਚੀ ਸਾਲ ਬਾਅਦ ਫਿਰ ਇਹ ਸੇਵਾ ਜਿਹੜੀ ਸ਼ੁਰੂ ਹੋ ਰਹੀ ਹੈ। ਸਾਰੀਆਂ ਸੰਗਤਾਂ ਦਾ ਜਿੱਦਾਂ ਹੜ੍ਹ ਆਇਆ ਦਾ ਹੈ, ਇਹ ਸੇਵਾ ਜਿਹੜੀ ਹੈ ਅਹ ਸ਼ਿਵ ਸ਼ੰਕਰ ਜੀ ਦੀ ਕਿਰਪਾ ਦੇ ਨਾਲ ਬਹੁਤ ਜਲਦੀ ਜਲਦੀ ਇਹ ਸੰਪੰਨ ਹੋਏਗੀ। ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ, ਧੰਨਵਾਦ।